ਰਾਜਪੁਰਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਜਾਂਦਾ, ਜਿਸ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਇਹ ਆਪਣੀ ਡਿਊਟੀ ਨਿਭਾ ਕੇ ਵਾਪਿਸ ਘਰ ਨੂੰ ਪਰਤ ਰਿਹਾ ਸੀ ਤਾਂ ਅਚਾਨਕ ਰਸਤੇ ਦੇ ਵਿੱਚ ਇੱਕ ਬ੍ਰਿਜ ਆਉਂਦਾ। ਬ੍ਰਿਜ ਦੇ ਵਿੱਚ ਭਾਰੀ ਬਰਸਾਤ ਹੋਣ ਕਰਕੇ ਕਈ ਕਈ ਫੁੱਟ ਉੱਚਾ ਪਾਣੀ ਭਰ ਜਾਂਦਾ, ਜਿਸ ਦੇ ਵਿੱਚ ਇਸ ਦਾ ਪੈਰ ਫਿਸਲਣ ਕਰਕੇ ਡਿੱਗ ਜਾਂਦਾ, ਤੁਰੰਤ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਪਟਿਆਲਾ ਤੋਂ ਕੁਲਵਿੰਦਰ ਜੁੜ ਚੁੱਕੇ ਨੇ। ਜੀ ਕੁਲਵਿੰਦਰ, ਇਹ ਸਾਰੀ ਜਿਹੜੇ ਘਟਨਾ ਵਾਪਰੀ ਹੈ ਪਟਿਆਲੇ ਦੇ ਵਿੱਚ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਸਾਰਾ ਮਾਮਲਾ ਕੀ ਹੈ?
ਜੀ, ਇਹ ਪਟਿਆਲਾ ਦੇ ਵਿੱਚ, ਪਟਿਆਲਾ ਦੇ ਰਾਜਪੁਰਾ ਦੇ ਨਾਲ ਪਿੰਡ ਲੱਗਦਾ ਹੈ ਬਖਸ਼ੀਵਾਲ, ਜਿੱਥੇ ਇਹ ਘਟਨਾ ਵਾਪਰਦੀ ਹੈ। ਇੱਕ ਗੁਰਸਿੱਖ ਬੰਦਾ ਸੀ ਜਿਹੜਾ ਆਪਣੀ ਡਿਊਟੀ ਨਿਭਾਉਂਦਾ ਹੋਇਆ ਵਾਪਸ ਆ ਰਿਹਾ ਸੀ ਤੇ ਉਸਦਾ ਪੈਰ ਅਚਾਨਕ ਹੀ ਫਿਸਲ ਜਾਂਦਾ ਤੇ ਜਿਹੜਾ ਕਿ ਓਵਰ ਬ੍ਰਿਜ ਦੇ ਨੀਚੇ ਜਿਹੜਾ ਹੈਗਾ ਪਾਣੀ ਖੜਾ ਹੋਇਆ ਸੀ, ਉਹਦੇ ਵਿੱਚ ਗਿਰ ਜਾਂਦਾ ਹੈ ਤੇ ਜਿਸ ਨਾਲ ਉਹਦੀ ਡੁੱਬਣ ਨਾਲ ਮੌਤ ਹੋ ਜਾਂਦੀ ਹੈ। ਜੀ।
ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਦੇ ਵੱਲੋਂ ਪਹਿਲਾਂ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਇਸ ਜਿਹੜੀ ਬ੍ਰਿਜ ਬਣਿਆ, ਇਸ ਦੀ ਮੁਰੰਮਤ ਕੀਤੀ ਜਾਵੇ। ਇਸ ਤੇ ਜਦੋਂ ਬਰਸਾਤ ਹੁੰਦੀ ਹੈ, ਕਈ ਕਈ ਫੁੱਟ ਪਾਣੀ ਜਿਹੜਾ ਭਰ ਜਾਂਦਾ, ਇਸ ਦੀ ਨਿਕਾਸੀ ਨਹੀਂ ਹੁੰਦੀ।
ਜੀ, ਇਹਨਾਂ ਨੇ ਜਿਹੜੇ ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਨਾ ਕਈ ਵਾਰ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦੇ ਚੁੱਕੇ ਹਾਂ ਕਿ ਪਾਣੀ ਜਿਹੜਾ ਹੈਗਾ ਪਿੰਡ ਦੇ ਵਿੱਚੋਂ ਇਕੱਠਾ ਹੋ ਕੇ ਇਸ ਬ੍ਰਿਜ ਦੇ ਥੱਲੇ ਆ ਜਾਂਦਾ ਤੇ ਕਿਉਂਕਿ ਇਹ ਜਿਹੜਾ ਬ੍ਰਿਜ ਹੈ, ਰਸਤਾ ਦੂਸਰੇ ਪਾਸੇ ਜਿਹੜਾ ਨਿਕਲਣ ਵਾਸਤੇ ਬਣਾਇਆ ਗਿਆ ਸੀ ਤੇ ਲੋਕ ਜਿਹੜੇ ਹੈਗੇ ਉੱਪਰਲੇ ਪਾਸੋਂ ਜਿਹੜਾ ਜਾਣ ਵਾਸਤੇ ਮਜਬੂਰ ਹੁੰਦੇ ਸੀ, ਤਾਂ ਕਰਕੇ ਇਹ ਬ੍ਰਿਜ ਜਿਹੜਾ ਓਵਰ ਬ੍ਰਿਜ ਹੈ ਜਿਹੜਾ ਬਣਾਇਆ ਗਿਆ ਸੀ ਥੱਲੇ ਦੀ ਰੇਲਵੇ ਲਾਈਨ ਤੋਂ, ਤੇ ਇਸ ਦੀ ਪ੍ਰਸ਼ਾਸਨ ਨੂੰ ਵੀ ਅਧਿਕਾਰੀਆਂ ਨੂੰ ਦੱਸਿਆ ਗਿਆ ਸੀ ਕਿ ਇਸ ਦਾ ਰਸਤਾ ਜਿਹੜਾ ਹੈਗਾ ਸਹੀ ਕੀਤਾ ਜਾਵੇ ਤੇ ਪਾਣੀ ਦੀ ਨਿਕਾਸੀ ਕੋਈ ਕੀਤੀ ਜਾਵੇ, ਪਰ ਉਹ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਹੁਣ ਤੱਕ ਨਹੀਂ ਹੋਈ ਸੀ। ਲਗਾਤਾਰ ਹੀ ਜਿਹੜੇ ਹੈਗਾ ਇੱਥੇ ਘਟਨਾ ਹੋ ਰਹੀ। ਪਿਛਲੇ ਦਿਨੀ ਵੀ ਇੱਥੇ ਇੱਕ ਬੱਚਾ ਜਿਹੜਾ ਹੈਗਾ ਉਹ ਗਿਰ ਚੁੱਕਿਆ ਹੈ, ਜਿਸ ਨੂੰ ਬਚਾ ਲਿੱਤਾ ਗਿਆ ਸੀ। ਤੇ ਜਿਹੜੀ ਇਹ ਘਟਨਾ ਹੈ ਜਿਹੜੀ ਕੱਲ ਦੀ ਹੈ, ਜਿਹੜੀ ਸਵੇਰ ਦੀ, ਜਿਹੜੇ ਬੱਚਾ ਗ੍ਰੰਥੀ ਸਿੰਘ ਆਪਣੀ ਡਿਊਟੀ ਨਿਭਾ ਕੇ ਵਾਪਸ ਆ ਰਿਹਾ ਸੀ ਤੇ ਅਚਾਨਕ ਹੀ ਉਹ ਪੈਰ ਫਿਸਲਣ ਕਰਕੇ ਜਿਹੜਾ ਹੈ ਇਸ ਦੇ ਵਿੱਚ ਗਿਰ ਗਿਆ ਤਾਂ ਉਸ ਦੀ ਮੌਤ ਹੋ ਗਈ। ਜੀ।
ਜੀ, ਗੱਲ ਕੀਤੀ ਜਾਵੇ ਬ੍ਰਿਜ ਦੀ ਤਾਂ ਬ੍ਰਿਜ ਇਹ ਪਿੰਡ ਦੇ ਵਿੱਚ ਬਣਿਆ ਹੈ ਜਾਂ ਫਿਰ ਹਾਈਵੇ ਮੇਨ ਰੋਡ ਤੇ ਬਣਿਆ ਹੈ?
ਜੀ, ਇਹ ਬ੍ਰਿਜ ਹੈ ਜਿਹੜਾ ਰੇਲਵੇ ਲਾਈਨ ਦੇ ਪਿੰਡ ਨੂੰ ਰਸਤਾ ਜਾਂਦਾ ਹੈ, ਉਸਦੇ ਉੱਪਰ ਬਣਿਆ ਹੋਇਆ ਹੈ ਤੇ ਇਹ ਰਸਤਾ ਸਿਰਫ ਪਿੰਡ ਨੂੰ ਜਾਂਦਾ ਹੈ, ਜਿਸ ਕਰਕੇ ਇਹ ਜਿਹੜੀ ਘਟਨਾ ਵਾਪਰੀ ਹੈ।
ਜੀ, ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ ਤਾਂ ਕਈ ਵਾਰ ਇਸ ਬ੍ਰਿਜ ਦੇ ਕਾਰਨ ਹਾਦਸੇ ਵਾਪਰ ਗਏ ਨੇ। ਕੀ ਗੱਲ ਪ੍ਰਸ਼ਾਸਨ ਤੇ ਕੰਨ ਤੇ ਜੂੰ ਨਹੀਂ ਸਰਕਦੀ ਕਿ ਕਿਸੇ ਹੋਰ ਵੱਡੇ ਹਾਦਸੇ ਦੀ ਜਿਹੜੀ ਉਡੀਕ ਕਰਦਾ ਪਿਆ?
ਜੀ, ਪ੍ਰਸ਼ਾਸਨ ਦੇ ਪਿੰਡ ਵਾਲਿਆਂ ਦਾ ਕਹਿਣਾ ਕਿ ਪ੍ਰਸ਼ਾਸਨ ਦੇ ਜਿਉਂ ਨਹੀਂ ਸਰਕ ਰਹੀ ਹੈਗੀ, ਕਿਉਂਕਿ ਅਸੀਂ ਲਗਾਤਾਰ ਹੀ ਜਿਹੜੀ ਹੈਗੀ ਕੰਪਲੇਂਟਾਂ ਕਰ ਚੁੱਕੇ ਹਾਂ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇਹ ਰਸਤਾ ਜਿਹੜਾ ਹੈਗਾ ਕੱਚੀ ਮਿੱਟੀ ਤੇ ਇੱਕ ਜਿਹੜੇ ਹੈਗੇ ਇੱਟਾਂ ਦੇ ਨਾਲ ਬਣਿਆ ਹੋਇਆ ਹੈ ਤੇ ਮਜਬੂਰਨ ਇਹਨਾਂ ਨੂੰ ਉੱਪਰ ਦੀ ਜਿਹੜਾ ਹੈਗਾ, ਜਿਹੜੀ ਉਹ ਫਿਰਨੀ ਜੀ ਬਣੀ ਹੋਈ ਹੈ ਥੋੜੀ ਛੋਟੀ ਜੀ, ਉਹਦੇ ਉੱਪਰੋਂ ਲੰਘ ਕੇ ਜਾਣਾ ਪੈਂਦਾ ਹੈ ਤੇ ਜਿਸ ਕਰਕੇ ਹਾਦਸੇ ਕਾਫੀ ਵਾਰ ਜਿਹੜੇ ਦੇਖਣ ਨੂੰ ਮਿਲੇ ਨੇ ਤੇ ਪ੍ਰਸ਼ਾਸਨ ਨੂੰ ਕੰਪਲੇਂਟਾਂ ਕੀਤੀਆਂ ਨੇ, ਪਰ ਪ੍ਰਸ਼ਾਸਨ ਨਹੀਂ ਸੁਣਦਾ ਗਾ। ਕੱਲ ਵੀ ਜਿਹੜੀ ਇਹ ਘਟਨਾ ਹੋਈ ਹੈ, ਗ੍ਰੰਥੀ ਸਿੰਘ ਵਿੱਚ ਗਿਰਿਆ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉੱਥੇ ਪਹੁੰਚਿਆ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਉਸਦੇ ਜਿਹੜੇ ਇੰਸਪੈਕਟਰ ਕਿਰਪਾਲ ਸਿੰਘ, ਉਹਨਾਂ ਨੇ ਬਹਾਦਰੀ ਦਿਖਾਉਂਦੇ ਹੋਏ ਜਿਹੜੇ ਕਿ ਇਸ ਵਿਅਕਤੀ ਨੂੰ ਬਾਹਰ ਕੱਢਿਆ ਤੇ ਅੱਗੇ ਜਿਹੜੇ ਗੋਤਾਖੋਰ ਸੀ, ਗੋਤਾਖੋਰਾਂ ਦੀ ਵੀ ਅਣਗਹਿਲੀ ਦੱਸੀ ਜਾ ਰਹੀ ਹੈ ਕਿ ਗੋਤਾਖੋਰ ਜਿਹੜੇ ਹੈਗੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰ ਰਹੇ ਸੀ, ਜਿਸ ਕਰਕੇ ਇਸ ਵਿਅਕਤੀ ਨੂੰ ਜਲਦੀ ਤੋਂ ਜਲਦੀ ਕੱਢ ਕੇ ਉਹਦੀ ਜਾਨ ਨਹੀਂ ਬਚਾ ਸਕੇ ਹੈਗੇ।
ਜੀ, ਇਹ ਜਿਸ ਵਕਤ ਇਹ ਜਿਹੜਾ ਹਾਦਸਾ ਵਾਪਰਿਆ ਸੀਗਾ, ਗੋਤਾਖੋਰ ਨੂੰ ਜਿਹੜਾ ਪਿੰਡ ਵਾਸੀਆਂ ਦੇ ਵੱਲੋਂ ਬੁਲਾਇਆ ਗਿਆ ਸੀਗਾ ਜਾਂ ਫਿਰ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ ਸੀਗਾ, ਪੁਲਿਸ ਮੁਲਾਜ਼ਮ ਉਸ ਦੇ ਵੱਲੋਂ ਜਿਹੜਾ ਬੁਲਾਇਆ ਗਿਆ ਸੀਗਾ?
ਪਹਿਲੇ ਜਿਹੜਾ ਹੈਗਾ ਕਿ ਮੈਂ ਦੱਸ ਦਿੰਦਾ ਕਿ ਪਹਿਲੇ ਜਿਹੜਾ ਗੋਤਾਖੋਰਾਂ ਨੂੰ ਪਿੰਡ ਵਾਸੀਆਂ ਵੱਲੋਂ ਬੁਲਾਇਆ ਗਿਆ ਸੀ ਕਿ ਇਸ ਦੇ ਵਿੱਚ ਇੱਕ ਵਿਅਕਤੀ ਗਿਰ ਗਿਆ ਤੇ ਉਸ ਦੀ ਜਾਨ ਬਚਾਈ ਜਾਵੇ, ਪਰ ਉਹ ਗੋਤਾਖੋਰਾਂ ਨੇ ਉਹਨਾਂ ਤੋਂ 15,000 ਰੁਪਏ ਦੀ ਜਿਹੜੀ ਹੈ ਡਿਮਾਂਡ ਕੀਤੀ ਕਿ ਪੇਮੈਂਟ ਲਵਾਂਗੇ, ਫਿਰ ਅਸੀਂ ਇੱਥੇ ਪਹੁੰਚਾਂਗੇ। ਤੇ ਫਿਰ ਪੁਲਿਸ ਪ੍ਰਸ਼ਾਸਨ ਨੂੰ ਜਦੋਂ ਇਸ ਦੀ ਇਤਲਾਹ ਮਿਲੀ ਤੇ ਪੁਲਿਸ ਪ੍ਰਸ਼ਾਸਨ ਦੇ ਇੰਸਪੈਕਟਰ ਜਿਹੜੇ ਕਿਰਪਾਲ ਸਿੰਘ ਹੈ, ਉੱਥੇ ਪਹੁੰਚੇ ਤੇ ਉਹਨਾਂ ਨੇ ਮੌਕੇ ਤੇ ਆਪਣੇ ਜਿਹੜੇ ਗੋਤਾਖੋਰਾਂ ਨੂੰ ਕੰਪਲੇਂਟ ਕੀਤੀ ਕਿ ਤੁਸੀਂ ਇੱਥੇ ਪਹੁੰਚੋ ਤੇ ਮੈਂ ਤੁਹਾਨੂੰ ਪੇਮੈਂਟ ਦੇਣਾ, ਤੇ ਉਹਨਾਂ ਨੇ ਪੇਮੈਂਟ ਦੇ ਕੇ ਤੇ ਗੋਤਾਖੋਰਾਂ ਤੋਂ ਜਿਹੜੇ ਹੈਗੇ ਉਹ ਉਸ ਵਿਅਕਤੀ ਨੂੰ ਬਾਹਰ ਕਢਵਾਇਆ।
ਜੀ, ਦੱਸਿਆ ਜਾ ਰਿਹਾ ਕਿ ਇਸ ਬ੍ਰਿਜ ਦੇ ਵਿੱਚ ਪਾਣੀ ਭਰਨ ਦੇ ਨਾਲ ਜਿਹੜਾ ਪਿੰਡ ਵਾਸੀਆਂ ਦਾ ਕੋਈ ਅਲੱਗ-ਅਲੱਗ ਇਲਾਕਿਆਂ ਦੇ ਨਾਲ ਜਿਹੜਾ ਸੰਪਰਕ ਟੁੱਟ ਗਿਆ ਦਾ।
ਜੀ ਸਰ, ਜਿਹੜਾ ਕਿ ਪਾਣੀ ਭਰਨ ਨਾਲ ਅਲੱਗ-ਅਲੱਗ ਪਿੰਡਾਂ ਦੇ ਜਿਹੜਾ ਰਸਤਾ ਉਹ ਟੁੱਟ ਚੁੱਕਿਆ ਤੇ ਅਲੱਗ-ਅਲੱਗ ਜਿਹੜੇ ਪਿੰਡ ਨੇ ਉਹ ਉਸੇ ਰਸਤੇ ਤੋਂ ਲੋਕ ਆਣਾ ਜਾਣਾ ਜਿਨ੍ਹਾਂ ਦਾ ਹੈਗਾ ਸੀ, ਉਹ ਰਸਤਾ ਸਾਰਾ ਬੰਦ ਹੋ ਚੁੱਕਿਆ। ਪਾਣੀ ਕਾਫੀ ਭਰਿਆ ਹੋਇਆ ਹੈ ਤੇ ਉਹੀ ਰਸਤਾ ਸੀ ਜਿੱਥੋਂ ਇਸ ਵਿਅਕਤੀ ਦੀ ਗਿਰਨ ਕਰਕੇ ਮੌਤ ਹੋਈ ਹੈ। ਤੇ ਪ੍ਰਸ਼ਾਸਨ ਹੁਣ ਵਾਰ-ਵਾਰ ਮੰਗ ਕਰ ਰਹੇ ਨੇ ਕਿ ਇੱਥੋਂ ਪਾਣੀ ਕਢਾਇਆ ਜਾਵੇ, ਪਰ ਪਾਣੀ ਹਜੇ ਤੱਕ ਵੀ ਜਿਹੜਾ ਹੈਗਾ ਪਾਣੀ ਉੱਥੇ ਹੀ ਖੜਾ ਹੈ। ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਹਜੇ ਤੱਕ ਉੱਥੇ ਨਹੀਂ ਪਹੁੰਚਿਆ ਹੈਗਾ।
ਜੀ ਕੁਲਵਿੰਦਰ, ਜਾਣਕਾਰੀ ਦੇਣ ਦੇ ਲਈ ਧੰਨਵਾਦ। ਤੁਹਾਨੂੰ ਦੱਸ ਦਈਏ, ਇਹ ਮਾਮਲਾ ਰਾਜਪੁਰਾ ਦੇ ਪਿੰਡ ਬਖਸ਼ੀਵਾਲ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਜਿਹੜਾ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦਾ ਸੀਗਾ। ਰੋਜ਼ ਦੀ ਤਰ੍ਹਾਂ ਇਹ ਅੱਜ ਵੀ ਗੁਰਦੁਆਰਾ ਸਾਹਿਬ ਤੋਂ ਘਰ ਜਾ ਰਿਹਾ ਸੀ ਤਾਂ ਅਚਾਨਕ ਜਦੋਂ ਬ੍ਰਿਜ ਦੇ ਕੋਲ ਪਹੁੰਚਦਾ, ਬ੍ਰਿਜ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰਿਆ ਸੀਗਾ ਬਰਸਾਤ ਦੇ ਕਾਰਨ, ਇਸ ਦਾ ਅਚਾਨਕ ਪੈਰ ਫਿਸਲ ਜਾਂਦਾ, ਜਿਸ ਤੋਂ ਬਾਅਦ ਇਹ ਬ੍ਰਿਜ ਦੇ ਵਿੱਚ ਡਿੱਗ ਜਾਂਦਾ ਤੇ ਅਚਾਨਕ ਮੌਤ ਹੋ ਜਾਂਦੀ ਹੈ।